ਤੇਰੀ ਸੋਚ ਤੇ ਤੇਰੀ ਸੋਚ ਤੇ ਤੇਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ।
ਸਾਡਾ ਸਮਰਥਨ ਦਿਓ। ਅਸੀਂ ਇਹ ਕੱਲ੍ਹ ਦੀ ਕਾਲ ਪਾਈ ਹੋਈ ਆ, ਹਰੇਕ ਚੀਜ਼ ਦਾ ਸਾਰਿਆਂ ਨੂੰ ਪਤਾ।
Tehlka Punjabi T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਕਿ ਛੱਬੀ ਜਨਵਰੀ ਨੂੰ ਅੰਮ੍ਰਿ- ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੇ ਅ, ਪ- ਜਿਹੜੇ ਪ੍ਰਤਿਮਾ ਦੇ ਨਾਲ ਬੇਅਦਬੀ ਕੀਤੀ ਗਈ ਸੀ ਤੇ ਉਸ ਨੂੰ ਲੈ ਕੇ ਅ, ਜਿਹੜਾ ਜਲੰਧਰ ਦੇ ਵਿੱਚ ਅ, ਬੰਦ ਦੀ ਕਾਲ ਕੀਤੀ ਗਈ ਸੀ, ਮੰਗਲਵਾਰ ਅਠਾਈ ਤਰੀਕ ਨੂੰ ਬੰਦ ਕੀਤਾ ਜਾਵੇਗਾ, ਤੇ ਉਸ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਅਸੀਂ ਅ, ਸ਼੍ਰੀ ਰਵਿਦਾਸ ਚੌਂਕ ਦੇ ਵਿੱਚ ਖੜੇ ਹਾਂ ਔਰ ਅ, ਜਿਹੜੇ ਅਲੱਗ-ਅਲੱਗ ਸੰਗਠਨਾਂ ਨੇ ਉਹਨਾਂ ਵੱਲੋਂ ਜਿਹੜਾ ਚੱਕ- ਅ, ਰਸਤਾ ਪ੍ਰੋਪਰ ਬੰਦ ਕੀਤਾ ਹੈ ਔਰ ਦੁਕਾਨਾਂ ਵੀ ਆ ਜਿਹੜੀਆਂ ਬੰਦ ਕਰਵਾਈਆਂ ਜਾ ਰਹੀਆਂ। ਦੇਖ ਸਕਦੇ ਹੋ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜ- ਅ, ਜਲੰਧਰ ਸ਼੍ਰੀ ਰਵਿਦਾਸ ਚੌਂਕ ਦੀਆਂ ਤਸਵੀਰਾਂ ਨੇ, ਜਿੱਥੇ ਪ੍ਰੋਪਰ ਸ਼ਾਂਤੀਪੂਰਵਕ ਜਿਹੜਾ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ, ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ। ਦੇਖ ਸਕਦੇ ਹੋ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਬਾਬਾ ਸਾਹਿਬ ਨੂੰ ਦੇਖ ਕੇ ਲੋਕਾਂ ਨੇ ਕਿੰਨਾ ਬੇਇੱਜ਼ਤ ਕਰਨਾ ਚਾਹਿਆ, ਕਿੰਨਾ ਬਦਨਾਮ ਕਰਨਾ ਚਾਹਿਆ ਬਾਬਾ ਸਾਹਿਬ ਨੂੰ, ਲੇਕਿਨ ਉਹ ਇੱਦਾਂ ਦੇ ਸਿਤਾਰੇ ਬਣ ਕੇ ਨਿਕਲੇ ਪੂਰੀ ਦੁਨੀਆ ਦੇ ਵਿੱਚ, ਨਾਮ ਕਰਕੇ ਗਏ ਪੂਰੀ ਦੁਨੀਆ ਦੇ ਵਿੱਚ।
ਜਲੰਧਰ ਦੇ ਸ਼੍ਰੀ ਰਵਿਦਾਸ ਚੌਂਕ ਦੀਆਂ ਤਸਵੀਰਾਂ ਨੇ, ਜਿੱਥੇ ਅੱਜ ਜਿਹੜੀ ਛੱਬੀ ਤਰੀਕ ਨੂੰ ਘਟਨਾ ਹੁੰਦੀ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ, ਉਸ ਨੂੰ ਲੈ ਕੇ ਜਿਹੜਾ ਅੱਜ ਵਿਰੋਧ ਜਿਹੜਾ ਕੀਤਾ ਜਾ ਰਿਹਾ, ਸਰਕਾਰਾਂ ਦੇ ਖਿਲਾਫ ਵਿਰੋਧ ਜਿਹੜਾ ਕੀਤਾ ਜਾ ਰਿਹਾ।
ਇਸ ਕਰਕੇ ਮੇਰੇ ਸਾਥੀਓ, ਸਿਰਫ ਟਾਰਗੇਟ ਬਾਬਾ ਸਾਹਿਬ ਨੂੰ ਰੱਖੋ।
ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਡੇ ਨਾਲ ਅ, ਸਾਂਝੀ ਕਰ ਰਹੇ ਹਾਂ।
ਜੈ ਭੀਮ, ਜੈ ਭਾਰਤ।
ਜਲੰਧਰ ਦੀ ਤਸਵੀਰ ਹੈ। ਬੜੇ ਸ਼ਾਂਤੀਪੂਰਵਕ ਢੰਗ ਦੇ ਨਾਲ ਜਿਹੜਾ ਹੈ ਅੱਜ ਅਲੱਗ-ਅਲੱਗ ਸੰਗਠਨਾਂ ਵੱਲੋਂ ਜਿਹੜਾ ਧਰਨਾ ਦਿੱਤਾ ਜਾ ਰਿਹਾ। ਦੇਖ ਸਕਦੇ ਹੋ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਗੱਲਬਾਤ ਕਰਦੇ ਹਾਂ। ਸਾਡੇ ਨਾਲ ਇਸ ਟਾਈਮ ਮੌਜੂਦ ਨੇ, ਅਸੀਂ ਹੁਣ ਗੱਲਬਾਤ ਕਰਦੇ ਹਾਂ, ਸਾਡੇ ਨਾਲ ਇਸ ਟਾਈਮ ਮੌਜੂਦ ਨੇ ਬਲਵੰਤ, ਅ, ਕੱਪੜਾ ਵਪਾਰੀ ਬਲਵੰਤ ਜੀ। ਆਓ ਗੱਲਬਾਤ ਕਰਦੇ ਹਾਂ।
ਠੀਕ ਹੈ ਬੇਟਾ।
ਸਾਡੇ ਨਾਲ ਇਸ ਟਾਈਮ ਮੌਜੂਦ ਨੇ ਕੱਪੜਾ ਐਸੋਸੀਏਸ਼ਨ ਦੇ ਪ੍ਰਧਾਨ ਬਲਵੰਤ ਜੀ, ਗੱਲਬਾਤ ਕਰ ਲੈਂਦੇ ਹਾਂ। ਸਰ, ਜਿਹੜਾ ਅੱਜ ਅ, ਬੰਦ ਦੀ ਕਾਲ ਦਿੱਤੀ ਗਈ ਹੈ, ਕੱਲ ਜਿਹੜਾ ਛੱਬੀ ਤਰੀਕ ਨੂੰ ਜਿਹੜਾ ਉੱਥੇ ਅੰਮ੍ਰਿਤਸਰ ਦੇ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜਾ ਇੱਕ ਅ, ਹਾਦਸਾ ਹੁੰਦਾ ਹੈ, ਅੰਬੇਦਕਰ ਜੀ ਦੀ ਮੂਰਤੀ ਦੇ ਨਾਲ ਜਿਹੜੀ ਹੈ ਬੇ ਬੇਅਦਬੀ ਕੀਤੀ ਜਾਂਦੀ ਹੈ, ਉਸ ਤੇ ਕੀ ਕਹਿਣਾ ਤੁਹਾਡਾ?
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਜਿਹੜੀ ਘਟਨਾ ਮ, ਛੱਬੀ ਤਰੀਕ ਨੂੰ ਅ, ਅੰਮ੍ਰਿਤਸਰ ਸਾਹਿਬ ਦੇ ਵਿੱਚ ਹੁੰਦੀ ਹੈ ਔਰ ਉਸ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਪੱਚੀ ਤਾਰੀਖ ਨੂੰ ਇੱਕ ਮਾਰਚ ਨਿਕਲਦਾ ਆ ਔਰ ਬਾਬਾ ਸਾਹਿਬ ਅੰਬੇਦਕਰ ਚੌਂਕ ਦੇ ਵਿੱਚ ਵੜ ਕੇ ਉਹ ਸੰਵਿਧਾਨ ਬਾਈਕਾਟ ਦੇ ਨਾਅਰੇ ਲਗਾਉਂਦੇ ਆ। ਇਹ ਸਾਰੀਆਂ ਚੀਜ਼ਾਂ ਇੱਕ ਦੂਜੇ ਨਾਲ ਜੁੜੀਆਂ ਹੋਈਆਂ ਔਰ ਇਸ ਤੋਂ ਪਹਿਲਾਂ ਵੀ ਜਿਹੜੀ ਘਟਨਾ ਜਿਹੜੀ ਅਮਿਤ ਸ਼ਾਹ ਦੀ ਹੈ, ਜਿਹਦੇ ਵਿੱਚ ਉਹ ਇਹ ਕਹਿੰਦੇ ਆ ਕਿ ਬ- ਜੈ ਭੀਮ ਜੈ ਭੀਮ ਜਿਹੜਾ ਕਹਿਣਾ ਆ ਇਹਨਾਂ ਲੋਕਾਂ ਦਾ ਫੈਸ਼ਨ ਆ। ਅੱਜ ਜ- ਅੱਜ ਪੰਜਾਬ ਦੀ ਧਰਤੀ ਦੇ ਉੱਤੇ ਉਤਰ ਕੇ ਵੇਖ ਲਵੇ ਕਿ ਇਹ ਸਾਡੇ ਵਾਸਤੇ ਫੈਸ਼ਨ ਹੈ ਜਾਂ ਪੈਸ਼ਨ ਆ।
ਅਸੀਂ ਮਰ ਸਕਦੇ ਹਾਂ ਬਾਬਾ ਸਾਹਿਬ ਅੰਬੇਦਕਰ ਵਾਸਤੇ, ਕਿਉਂਕਿ ਅਸੀਂ ਜੀ ਰਹੇ ਹਾਂ ਬਾਬਾ ਸਾਹਿਬ ਅੰਬੇਦਕਰ ਕਰਕੇ, ਕਿਉਂਕਿ ਜੋ ਅਧਿਕਾਰ ਬਾਬਾ ਸਾਹਿਬ ਅੰਬੇਦਕਰ ਜੀ ਨੇ ਸਾਨੂੰ ਲੈ ਕੇ ਦਿੱਤੇ, ਉਹਦੀ ਬਦੌਲਤ ਹੀ ਅੱਜ ਅਸੀਂ ਇਨਸਾਨੀ ਜਾਮੇ ਦੇ ਵਿੱਚ ਹਾਂ। ਨਹੀਂ ਤਾਂ ਪਸ਼ੂਆਂ ਦੇ ਵਿੱਚ ਤੇ ਸਾਡੇ ਵਿੱਚ ਬਹੁਤਾ ਜ਼ਿਆਦਾ ਕੋਈ ਜ਼ਮੀਨ ਅਸਮਾਨ ਦਾ ਅੰਤਰ ਨਹੀਂ ਸੀਗਾ, ਉੱਨੀ ਇੱਕੀ ਦਾ ਹੀ ਅੰਤਰ ਹੋਇਆ ਕਰਦਾ ਸੀਗਾ। ਜਿਸ ਜਗ੍ਹਾ ਦੇ ਉੱਤੇ ਕੁੱਤੇ ਬਿੱਲੇ ਬੈਠਦੇ ਸੀ, ਸਾਨੂੰ ਉੱਥੇ ਬਿਠਾਇਆ ਜਾਂਦਾ ਸੀਗਾ। ਸਾਨੂੰ ਨਾ ਪਾਣੀ ਪੀਣ ਦਾ, ਤਲਾਬਾਂ ਤੋਂ ਪਾਣੀ ਪੀਣ ਦਾ ਅਧਿਕਾਰ ਸੀ, ਨਾ ਮੰਦਰਾਂ ਦੇ ਵਿੱਚ ਜਾਣ ਦਾ ਅਧਿਕਾਰ ਸੀਗਾ। ਔਰ ਨੌਕਰੀਆਂ ਦੇ ਵਿੱਚ ਸਾਨੂੰ ਸਮਾਨਤਾ ਕੀ ਮਿਲਣੀ ਹੈ, ਐਜੂਕੇਸ਼ਨ ਦੇ ਵਿੱਚ ਤਾਂ ਸਾਡੇ ਕੋਲ ਖੋਹ ਲਿੱਤੀ ਗਈ ਸੀਗੀ। ਇਹ ਸਾਰੇ ਅਧਿਕਾਰ ਜਿਹੜੇ ਹੈਗੇ ਬਾਬਾ ਸਾਹਿਬ ਅੰਬੇਦਕਰ ਜੀ ਦੀ ਦੀ ਇੱਕ ਲੰਬੀ ਜਿਹੜੀ ਘਾਲਣਾ ਆ, ਜਿਹੜਾ ਲੰਬਾ ਸੰਘਰਸ਼ ਆ ਬਾਬਾ ਸਾਹਿਬ ਅੰਬੇਦਕਰ ਦਾ, ਉਹਦੀ ਬਦੌਲਤ ਆ। ਔਰ ਬਾਬਾ ਸਾਹਿਬ ਅੰਬੇਦਕਰ ਜੇ ਨਾ ਹੁੰਦੇ ਤੇ ਅਸੀਂ ਨਾ ਹੁੰਦੇ, ਤੇ ਜੇ ਅੱਜ ਅਸੀਂ ਹੈਗੇ ਆ ਔਰ ਬਾਬਾ ਸਾਹਿਬ ਅੰਬੇਦਕਰ ਸਾਡੇ ਪਿਓ ਦੀ ਪੱਤ ਨੂੰ ਕੋਈ ਹੱਥ ਪਾਏਗਾ ਤੇ ਨੈਚੁਰਲੀ ਗੱਲ ਹੈ ਉਹਦਾ ਵਿਰੋਧ ਜਿਹੜਾ ਹੈਗਾ ਉਹ ਇਸੇ ਤਰੀਕੇ ਦੇ ਨਾਲ ਖੁੱਲ੍ਹ ਕੇ ਬਾਹਰ ਨਿਕਲ ਕੇ ਕੀਤਾ ਜਾਏਗਾ।
ਕੀ ਲੱਗਦਾ ਹੈ ਕਿ ਇੱਕਦਮ ਪੌੜੀ ਲਗਾਈ ਜਾਂਦੀ ਹੈ ਪਹਿਲੇ ਉਸ ਜਗ੍ਹਾ ਦੇ ਉੱਤੇ, ਐਡੀ ਵੱਡੀ ਪੌੜੀ ਸੀਗੀ, ਉਹ ਕਿਵੇਂ ਲਗਾਈ ਜਾਂਦੀ? ਕੀ ਲੱਗਦਾ ਕਿਸ ਨਾਲ, ਕਿਹਨਾਂ ਦੀ ਮਿਲੀ ਭਗਤ ਦੇ ਨਾਲ ਇਹ ਕੰਮ ਹੋਇਆ ਸਾਰਾ?
ਦੇਖੋ, ਆਪਾਂ ਅਣਗਿਣਤ ਐਂਗਲਾਂ ਦੇ ਉੱਤੇ ਇਹਦੇ ਬਾਰੇ ਚਰਚਾ ਕਰ ਸਕਦੇ ਹਾਂ ਔਰ ਕਹਿ ਸਕਦੇ ਹਾਂ, ਲੇਕਿਨ ਪੁਖਤਾ ਪ੍ਰੂਫ ਜਿਹੜੇ ਹੈਗੇ ਆ ਜਿੰਨੀ ਦੇਰ ਤੱਕ ਸਰਕਾਰੀ ਏਜੰਸੀਆਂ ਨਹੀਂ ਦਿੰਦੀਆਂ ਉਨੀ ਦੇਰ ਤੱਕ ਆਪਾਂ ਨਹੀਂ ਕਹਿ ਸਕਦੇ ਕਿ ਇਹਦੇ ਪਿੱਛੇ ਸੈਂਟਰ ਗਵਰਨਮੈਂਟ ਦੀ ਸਾਜ਼ਿਸ਼ ਹੈ। ਕਿ ਇਸ ਟਾਈਮ ਦਿੱਲੀ ਦੇ ਵਿੱਚ ਇਲੈਕਸ਼ਨ ਹੈਗੇ ਆ, ਪੰਦਰਾਂ ਤੋਂ ਸਤਾਰਾਂ ਸੀਟਾਂ ਇਹੋ ਜਿਹੀਆਂ ਦਿੱਲੀ ਦੇ ਵਿੱਚ ਹੈਗੀਆਂ ਜਿਹੜੀਆਂ ਪ੍ਰਭਾਵਿਤ ਕਰਦੀਆਂ ਹੈਗੀਆਂ ਦਲਿਤ ਵੋਟ ਨੂੰ, ਤੇ ਉਹ ਇਸ ਚੀਜ਼ ਦਾ ਮੈਸੇਜ ਉੱਥੇ ਪਹੁੰਚਾਉਣਾ ਚਾਹੁੰਦੇ ਕਿ ਤੁਹਾਡੇ ਬਾਬਾ ਸਾਹਿਬ ਅੰਬੇਦਕਰ ਜਲੰਧਰ ਪੰਜਾਬ ਦੇ ਵਿੱਚ ਸੇਫ ਨਹੀਂ ਹੈਗੇ ਤਾਂ ਤੁਹਾਡੀ ਉਹ ਕੀ ਰਾਖੀ ਕਰਨਗੇ। ਇਹ ਵੀ ਇੱਕ ਐਂਗਲ ਹੋ ਸਕਦਾ ਆ। ਹੋਰ ਇਹ ਬੇਅਦਬੀ ਜਿਹੜੀ ਕੀਤੀ ਗਈ ਆ ਉਹ ਸ਼ਰਾਰਤੀ ਅਨਸਰ ਵੱਲੋਂ ਕਿਉਂ ਕੀਤੀ ਗਈ ਆ, ਉਹਦੇ ਪਿੱਛੇ ਕਿਹੜੀਆਂ ਤਾਕਤਾਂ, ਇਹ ਇੱਕ ਜਾਂਚ ਦਾ ਵਿਸ਼ੇ ਹੈਗਾ। ਔਰ ਅਸੀਂ ਤਾਂ ਇੱਕੋ ਗੱਲ ਕਹਿੰਦੇ ਹੈਗੇ ਆ ਕਿ ਇਹ ਬਾਰ-ਬਾਰ ਜੇ ਜੇ ਅਮਿਤ ਸ਼ਾਹ ਗਲਤ ਹੈਗਾ ਆ, ਉਸੇ ਤਰੀਕੇ ਦੇ ਨਾਲ ਇਹ ਬੰਦਾ ਵੀ ਗਲਤ ਹੈਗਾ ਜਿਹਨੇ ਇਹ ਸਭ ਕੁਝ ਕੀਤਾ।
ਗੱਲ ਗੱਲ ਕਰੀਏ ਕਿ ਛੱਬੀ ਜਨਵਰੀ ਹੀ ਕਿਉਂ ਚੁਣੀ ਗਈ? ਛੱਬੀ ਜਨ
ਸਿੰਬੋਲਿਕ ਸਿੰਬੋਲਿਕ ਡੇ ਇਹਨੂੰ ਚੁਣਿਆ ਗਿਆ ਕਿਉਂਕਿ ਉਸ ਦਿਨ ਸੰਵਿਧਾਨ ਭਾਰਤ ਦਾ ਲਾਗੂ ਹੋਇਆ ਸੀਗਾ, ਔਰ ਇਸੇ ਕਰਕੇ ਇੱਕ ਇੱਕ ਵਿਉਂਤ ਦੇ ਤੌਰ ਦੇ ਉੱਤੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਉਹ ਜਿਹੜਾ ਉਹ ਵਿਅਕਤੀ ਜਿਹੜਾ ਆ ਉਸ ਸੰਵਿਧਾਨ ਨੂੰ ਪਹਿਲਾਂ ਇਹ ਅੱਗ ਲਗਾਉਂਦਾ ਆ, ਫਿਰ ਪੌੜੀ ਲੈ ਕੇ ਉੱਪਰ ਚੜ੍ਹਦਾ, ਅੱਠ ਤੋਂ ਨੌ ਉਹਦੇ ਉੱਤੇ ਵਾਰ ਕਰਦਾ ਹੈਗਾ। ਇਹ ਛੋਟਾ ਮੋਟਾ ਕੰਮ ਨਹੀਂ ਹੈਗਾ। ਇੱਕ ਤਾਂ ਪੌੜੀ ਕਮ ਸੇ ਕਮ ਸੱਤਰ ਅੱਸੀ ਕਿਲੋ ਦੀ ਤਾਂ ਪੌੜੀ ਨਜ਼ਰ ਆਉਂਦੀ ਹੈ, ਉਹ ਬੰਦਾ ਕਿੱਦਾਂ ਲੈ ਕੇ ਗਿਆ ਹੈ? ਤੇ ਜੇ ਉਹ ਪੌੜੀ ਪਹਿਲਾਂ ਹੀ ਲੱਗੀ ਸੀਗੀ ਤੇ ਉਹਨੂੰ ਲਾਇਆ ਕਿਹਨੇ ਸੀਗਾ? ਜੇ ਸਫਾਈ ਦੇ ਪਰਪਸ ਨਾਲ ਲਾਈ ਸੀਗੀ ਤੇ ਉਹਨੂੰ ਹਟਾਇਆ ਕਿਉਂ ਨਹੀਂ ਗਿਆ? ਇਹ ਸਾਰੀਆਂ ਚੀਜ਼ਾਂ ਜਿਹੜੀਆਂ ਜਾਂਚ ਦਾ ਵਿਸ਼ੇ ਹੈ ਕਿ ਇਹਦੇ ਵਿੱਚ ਗਵਰਨਮੈਂਟ ਦੇ ਕੋਈ ਮੁਲਾਜ਼ਮ ਵੀ ਜ਼ਿੰਮੇਵਾਰ ਆ, ਕਿ ਉਹ ਸਿਕਿਉਰਿਟੀ ਗਾਰਡ ਵੀ ਉਸ ਚੀਜ਼ ਦੇ ਵਿੱਚ ਜ਼ਿੰਮੇਵਾਰ ਸੀਗਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਜਾਂਚ ਦਾ ਵਿਸ਼ੇ ਆ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਮੁਲਾਜ਼ਮ ਵੀ ਜ਼ਿੰਮੇਵਾਰ ਨੇ, ਹਨਾ, ਇੱਥੇ ਹੀ ਗੁਰਪ੍ਰੀਤ ਸਿੰਘ ਜਿਹੜੇ ਭੁੱਲਰ ਉੱਥੇ ਕਮਿਸ਼ਨਰ ਨੇ ਅੰਮ੍ਰਿਤਸਰ ਦੇ ਵਿੱਚ, ਉਹਨਾਂ ਦਾ ਕਹਿਣਾ ਹੈ ਕਿ ਜੇ ਸਾਡੇ ਮੁਲਾਜ਼ਮ ਜ਼ਿੰਮੇਵਾਰ ਹੋਣਗੇ ਤਾਂ ਅਸੀਂ ਉਹਨਾਂ ਨੂੰ ਸਸਪੈਂਡ ਕਰਾਂਗੇ।
ਤੇ ਦੇਖੋ ਜੀ, ਉਹ ਬਜਾਤੇ ਖੁਦ ਆਪ ਵੀ ਹੋ ਚੁੱਕੇ ਆ ਉੱਥੋਂ ਅੰਮ੍ਰਿਤਸਰ ਤੋਂ, ਉਹ ਆਪ ਵੀ ਚਲੇ ਗਏ ਆ। ਹਾਲੇ ਕਈਆਂ ਦੇ ਉੱਤੇ ਗਾਜ ਜਿਹੜੀ ਉਹ ਡਿੱਗਣੀ ਆ।
ਜੀ।
ਇਹ ਗੱਲ ਇਹ ਨਹੀਂ ਹੈਗੀ ਕਿ ਘਟਨਾ ਹੋ ਗਈ, ਗੱਲ ਇਹ ਹੈਗੀ ਕਿ ਘਟਨਾ ਕਿਉਂ ਹੋਈ ਆ, ਔਰ ਨੰਬਰ ਦੋ ਇਹ ਘਟਨਾ ਅਗਾਂਹ ਕਿੱਦਾਂ ਰੁਕੇਗੀ।
ਜੀ।
ਇਹ ਜਾਂਚ ਜਿਹੜੀ ਜ਼ਰੂਰੀ, ਉਹ ਜਿਹੜੀ ਚੀਜ਼ ਹੋ ਚੁੱਕੀ ਆ ਉਹ ਵਾਕਿਆ ਵਾਪਸ ਨਹੀਂ ਆ ਸਕਦਾ, ਨਾ ਹੀ ਕੋਈ ਰਿਮੋਟ ਹੈਗਾ ਕਿ ਆਪਾਂ ਉੱਥੋਂ ਪਿੱਛੇ ਜਾ ਕੇ ਆਪਾਂ ਦੇ ਕਰ ਲਈਏ, ਉਹਨੂੰ ਸੁਧਾਰ ਕਰ ਲਈਏ। ਲੇਕਿਨ ਗਾਂਹ ਕਿੱਦਾਂ ਸੁਧਾਰ ਕਰਨਾ ਹੈਗਾ, ਗਾਂਹ ਇਹੋ ਜਿਹੀਆਂ ਘਟਨਾਵਾਂ ਨਾ ਹੋਣ। ਆਹ ਸਤਿਗੁਰੂ ਰਵਿਦਾਸ ਚੌਂਕ ਆ, ਇਹਦੀ ਇਹਦੀ ਸਿਕਿਉਰਿਟੀ ਦਾ ਕੀ ਪ੍ਰਬੰਧ ਆ?
ਅੱਗੇ ਬਾਬਾ ਸਾਹਿਬ ਅੰਬੇਦਕਰ ਚੌਂਕ ਹੈਗਾ, ਉਹਦੀ ਸਿਕਿਉਰਿਟੀ ਦਾ ਸੈਂਸਿਟਿਵ ਜਿਹੜੀਆਂ ਪਲੇਸਿਸ ਹੈਗੀਆਂ, ਉੱਥੇ ਪੁਲਿਸ ਨੂੰ ਜ਼ਰੂਰੀ ਚਾਹੀਦਾ ਕਿ ਇੱਕ ਦੋ ਚਾਰ ਮੁਲਾਜ਼ਮ ਜਿਹੜੇ ਆ ਚੌਵੀ ਘੰਟੇ ਵਾਸਤੇ ਉੱਥੇ ਚੌਂਕੀ, ਟੈਂਪਰੇਰੀ ਚੌਂਕੀ ਵੀ ਬਣਾਈ ਜਾ ਸਕਦੀ ਹੈ। ਜੇ ਜ਼ਰੂਰੀ ਤਾਂ ਨਹੀਂ ਥਾਣਾ ਚਾਰ ਦੇ ਵਿੱਚੋਂ ਹੀ ਸਭ ਕੁਝ ਚੱਲੇਗਾ। ਚ ਦੋ ਮੁਲਾਜ਼ਮ ਐਸਆਈ ਦੀ ਡਿਊਟੀ ਜਿਹੜੀ ਉੱਥੇ ਲਾ ਦੇਵੇ, ਜਦੋਂ ਜ਼ਰੂਰਤ ਹੋਵੇ ਤਾਂ ਉਹਨੂੰ ਬੁਲਾਇਆ ਜਾ ਸਕੇ। ਆਹ ਚੀਜ਼ਾਂ।
ਪ੍ਰਸ਼ਾਸਨ ਦਾ ਕਿਵੇਂ ਦਾ ਰੋਲ ਹੈ ਤੁਹਾਡੇ ਨਾਲ? ਅੱਜ ਪੁਲਿਸ ਪ੍ਰਸ਼ਾਸਨ ਕਿਵੇਂ ਦਾ ਸਹਿਯੋਗ ਕਰ ਰਹੀ ਹੈ ਤੁਹਾਡੇ ਨਾਲ?
ਪ੍ਰਸ਼ਾਸਨ ਸਾਡੇ ਨਾਲ ਸਹਿਯੋਗ ਨਹੀਂ ਕਰ ਰਹੀ, ਅਸੀਂ ਪ੍ਰਸ਼ਾਸਨ ਨੂੰ ਪੂਰਾ ਸਹਿਯੋਗ ਦੇ ਰਹੇ ਹਾਂ, ਕਿਉਂਕਿ ਇਹ ਸਾਡੀਆਂ ਦੇਖੋ ਤੁਸੀਂ ਸੈਂਕੜੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਖੜੇ ਆ ਔਰ ਕੋਈ ਵੀ ਉੱਠ ਕੇ ਕੋਈ ਜ਼ਬਰਦਸਤੀ ਦੁਕਾਨਾਂ ਨਹੀਂ ਬੰਦ ਕਰਵਾ ਰਿਹਾ, ਸਾਰੀਆਂ ਦੁਕਾਨਾਂ ਆਪ ਹੀ ਬੰਦ ਹੈਗੀਆਂ। ਅਗਰ ਦੋ ਚਾਰ ਪੰਜ ਦੁਕਾਨਾਂ ਖੁੱਲੀਆਂ ਵੀ ਹੈਗੀਆਂ ਤਾਂ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਨਾ ਕਰਾਂਗੇ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਿ ਭਾਈ ਕੰਮ ਸਾਰੀ ਜ਼ਿੰਦਗੀ ਕਰਨੇ ਆ, ਚਾਰ ਪੰਜ ਘੰਟੇ ਦੇ ਬੰਦ ਦੇ ਨਾਲ ਕੋਈ ਬਹੁਤ ਜ਼ਿਆਦਾ ਵੱਡਾ ਪਹਾੜ ਨਹੀਂ ਡਿੱਗਣ ਲੱਗਾ। ਜਿਹੜੇ ਗ੍ਰਾਹਕਾਂ ਨੇ ਘਰੋਂ ਸੋਚ ਕੇ ਤੁਰ ਪਏ ਆ ਵੀ ਅਸੀਂ ਸਮਾਨ ਖਰੀਦਾਂਗੇ, ਤੇ ਉਹਨਾਂ ਨੇ ਹੋਰ ਦੋ ਚਾਰ ਘੰਟੇ ਤੱਕ ਤੁਹਾਡੇ ਕੋਲ ਖਰੀਦ ਲੈਣਗੇ। ਇਸ ਕਰਕੇ ਦੁਕਾਨਾਂ ਨੂੰ ਪਲੀਜ਼ ਅੱਜ ਦੇ ਦਿਨ ਵਾਸਤੇ ਬੰਦ ਕਰੋ, ਸਾਡਾ ਸਹਿਯੋਗ ਦਿਓ ਬਹੁਤ ਬਹੁਤ ਧੰਨਵਾਦ ਜੀ, thank you.
ਜੀ। ਇਹ ਸਨ ਸਾਡੇ ਨਾਲ ਬਲਵੰਤ ਜੀ, ਜਿਹੜੇ ਜਿਨ੍ਹਾਂ ਨੇ ਦੱਸਿਆ ਕਿ ਅਸੀਂ ਲੋਕਾਂ ਦੇ ਨਾਲ ਜਿਹੜਾ ਸਹਿਯੋਗ ਕਰ ਰਹੇ ਹਾਂ, ਜਿਹੜੀ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਸਹਿਯੋਗ ਕਰ ਰਹੀ ਹੈ ਔਰ ਅਸੀਂ ਬੜੀ ਸ਼ਾਂਤ ਪੂਰਵ ਤਰੀਕੇ ਦੇ ਨਾਲ ਜਿਹੜਾ ਬੰਦ ਦਾ ਜਿਹੜਾ ਐਲਾਨ ਕੀਤਾ ਔਰ ਬੜੇ ਜਿਹੜੇ ਸ਼ਾਂਤੀਪੂਰਵਕ ਜਿਹੜਾ ਅਸੀਂ ਜਿਹੜਾ ਅੱਜ ਬੰਦ ਕੀਤਾ ਹੋਇਆ ਔਰ ਦੁਕਾਨਦਾਰਾਂ ਨੂੰ ਵੀ ਅਪੀਲ ਕਰ ਰਹੇ ਹਾਂ ਕਿ ਜਿਹੜੀਆਂ ਆਪਣੀਆਂ ਅੱਜ ਦਾ ਦਿਨ ਪੰਜ ਵਜੇ ਤੱਕ ਦੁਕਾਨਾਂ ਬੰਦ ਰੱਖਣ। ਜਲੰਧਰ ਤੋਂ ਕੈਮਰਾਮੈਨ ਰਾਜੂ ਦੇ ਨਾਲ ਅੰਕਿਤ ਜੁਨੇਜਾ, Tehlka Punjabi TV.